ਓ ਹੈਲੋ ਹੈਲੋ, ਨਾਨ ਖਾਣਾ? ਰੋਟੀ ਖਾਣੀ? ਰੋਟੀ ਹੈਂ ਖਾਣੀ ਆ? ਅੱਛਾ, ਲੈ ਕੇ ਆਵਾਂ? ਰੋ ਰੋਟੀ ਲੈ ਕੇ ਆਵਾਂ? ਖਾਣੀ ਆ ਰੋਟੀ? ਉੱਥੋਂ ਮੈਂ ਲੈ ਕੇ ਆਉਣਾ। ਅੱਛਾ, ਤੇ ਅ, ਘਰ ਨੂੰ ਜਾਣਾ? ਘਰ ਜਾਣਾ ਨਾ। ਬੰਦਾ ਆ ਇੱਥੇ ਫਗਵਾੜੇ ਹੀ ਆ, ਕਿੰਨ ਕਿੰਨੇ ਦਿਨਾਂ ਦਾ ਆਇਆ। ਅੱਗੇ ਉਹਨੂੰ ਮੈਂ ਦੇਖਦਾ ਸੀਗਾ, ਮੈਂ ਕਿਹਾ ਵੀ ਸ਼ਾਇਦ ਤੇ ਇੱਥੇ ਹੀ ਸੌਂਦਾ ਆ, ਇੱਥੇ ਹੀ। ਇਹਦਾ ਮੀਂਹ ਵੀ ਇਹਦੇ ਉੱਤੇ ਹੀ ਇੱਕ ਦਿਨ ਪਿਆ ਆ।
ਵੀਰਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਇੱਕ ਫਰਿਸ਼ਤੇ ਦੇ ਰੂਪ 'ਚ ਇਸ, ਹਾਂ ਹਾਂ, ਕੋਈ ਗੱਲ, ਹੇਮਰਾਜ ਨੂੰ ਇੱਥੇ ਲੈ ਕੇ ਆਂਦਾ। ਨਹੀਂ, ਇੱਕ ਸਾਲ ਤੋਂ ਫਿਰ ਸੌਂਦਾ ਕਿੱਥੇ ਸੀ? ਉੱਥੇ ਦੁਕਾਨਾਂ ਦੇ ਬਾਹਰ ਹੀ?
ਉੱਥੇ ਰੋਡ ਤੇ ਦੁਕਾਨਾਂ ਦੇ ਬਾਹਰ ਹੀ। ਉੱਥੇ ਜਿੰਨੇ ਰੇਹੜੀ ਵਾਲੇ ਆ, ਚਾਰ ਪੰਜ ਰੇਹੜੀ ਵਾਲੇ ਆ, ਉਹੀ ਇਹਨਾਂ ਨੂੰ ਅ, ਖਵਾਉਂਦੇ ਸੀਗੇ।
waheguru ਮਿਹਰ ਕਰਨ, ਸੱਚੇ ਪਾਤਸ਼ਾਹ, ਠੀਕ ਹੋ ਜਾਵੇ ਬਾਈ, ਆਪਦੇ ਪਰਿਵਾਰ 'ਚ ਚਲਾ ਜਾਵੇ। ਐਮਪੀ ਦਾ ਦੱਸਦਾ ਵੀਰ ਆਪਣੇ ਆਪ ਨੂੰ, ਪਰ ਖੜ ਵੀ ਨਹੀਂ ਪਾ ਰਿਹਾ, ਰੁਕ ਵੀ ਨਹੀਂ ਪਾ ਰਿਹਾ। ਪਾਰਕਿੰਸਨਸ ਦੀ ਪ੍ਰੋਬਲਮ ਆ, ਬਾਡੀ ਜਿਹਨੂੰ ਆਪਣੇ ਪੰਜਾਬੀ ਭਾਸ਼ਾ 'ਚ ਹਿੱਲੜਵਾ ਕਹਿ ਦਿੰਦੇ ਆਪਾਂ, ਕਿ ਪੈਰ ਦਾ Control ਇੰਨਾ ਵੀ ਹੈ ਨਹੀਂ, ਇੰਨਾ ਵੀ ਪ੍ਰੈਸ਼ਰ ਬਣਦਾ ਪੈਰ 'ਚੋਂ ਸਟੈਪ ਨਿਕਲ ਜਾਂਦਾ। ਸੈਂਸ ਪੂਰੀ ਆ, ਸਮਝ ਪੂਰੀ ਆ ਆਪਦੀ, ਪਰ ਆਪਣਾ ਸਰੀਰ ਹੀ ਆਪਣੇ Control 'ਚ ਨਹੀਂ ਹੈਗਾ। ਹਾਂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਨੂੰ। ਸਤਿ ਸ਼੍ਰੀ ਅਕਾਲ ਪਹਿਲੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਠੀਕ ਆ, ਖੜਾ ਹੋ ਤਾਂ। ਹੇਮਰਾਜ, ਹੇਮਰਾਜ, ਕੀ ਹਾਲ ਨੇ? ਜਿਹੜੀ ਆ ਬਿਮਾਰੀ ਤੈਨੂੰ ਆ, ਤੇਰੇ ਘਰੇ ਪਹਿਲਾਂ ਸੀਗੀ ਕਿਸੇ ਨੂੰ? ਤੇਰੇ ਮੰਮੀ ਪਾਪਾ ਨੂੰ? ਤੇਰੇ ਬਾਪ ਦਾ ਕੀ ਨਾਂ ਹੈ? ਕੀ ਕੀ? ਬਿਨੇ ਜਾਨ। और अम्मा का नाम है? ਕੀ?
ਕੀ?
बट्टो भाई। हम्म हम्म। तुम मुस्लिम हो? मुस्लिम हो?
हैं? अब्बा का नाम क्या है?
चंद्रभान।
हैं?
अहरवाल।
अहरबाज।
हम्म।
ठीक है, तुम्हारा पूरा नाम क्या है?
हेमराज।
हेमराज क्या?
चौधरी।
हेमराज
हेम चंद्रभान चौधरी। हेम चंद्रभान चौधरी।
चंद्रभान चंद्रभान चौधरी।
वो
ठीक है। तुम्हारा गांव कौन सा है? गांव है?
कुलका। कुलका।
कुलगा।
हम्म।
जिला कौन सा है? जिला है?
दम। दम।
दम जिला।
हम्म।
और स्टेट कौन सी है? कहाँ पड़ता है जी?
दिनाग।
है? यूपी में है, बिहार में है, असम में है, महाराष्ट्र में है, एमपी में है?
एम एम हम्म।
एमपी, एमपी में पड़ता है। ठीक है। तूने पढ़ाई लिखाई किया कुछ?
हम्म।
पढ़ना लिखना जानते हो?
भारत भारत।
कितना पढ़े हो?
भारत।
हैं?
एक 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 भारत एक मोटक नंबर एक है।
क्या नंबर एक ही है।
हम्म।
तुम्हारा नाम हेमराज है।
हम्म।
ਬਈ ਇਹ ਫਗਵਾੜੇ ਸ਼ਹਿਰ ਚ ਘੁੰਮਦਾ ਸੀ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਰਹਿ ਰਿਹਾ ਉੱਥੇ?
ਭਾਜੀ ਇੱਕ ਸਾਲ ਤੋਂ। ਐਕਚੁਅਲੀ ਅਸੀਂ ਵੀ ਇਹਨੂੰ ਥੋੜ੍ਹਾ ਟਾਈਮ ਤੋਂ ਦੇਖਿਆ ਵਾ, ਬਟ ਅਸੀਂ ਇੰਨਾ ਗੌਰ ਨਹੀਂ ਕੀਤਾ ਕਿਉਂਕਿ ਐਕਚੁਅਲੀ ਟਾਈਮ ਹੀ ਸ਼ਡਿਊਲ ਹੀ ਥੋੜ੍ਹਾ ਬਿਜ਼ੀ ਚੱਲਦਾ ਆ। ਸਾਡੇ ਕੋਲ ਇੱਕ ਮੇਰੇ ਸ਼ੋਪ, ਮੇਰੀ ਸ਼ੋਪ, ਮੈਂ ਸ਼ੋਪਕੀਪਰ ਹਾਂ, ਆ ਵੀ ਬ੍ਰਦਰ ਸ਼ੋਪਕੀਪਰ ਹੈ। ਮੇਰੇ ਕੋਲ ਇੱਕ ਕਸਟਮਰ ਆਉਂਦਾ, ਉਹਨਾਂ ਨੇ ਬਜ਼ੁਰਗ ਨੇ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪਾਂ ਇਹਨੂੰ ਛੱਡਣਾ ਹੈ, ਇਹਨੂੰ ਕਿਸੇ ਨੂੰ ਛੱਡੋ। ਫਿਰ ਸਾਡੇ ਮਾਈਂਡ 'ਚ ਮੈਂ ਇਹਦੇ ਨਾਲ ਗੱਲ ਕੀਤੀ ਆਪਣੇ ਬਿੱਟੂ ਨੇ, ਫਰੈਂਡ ਸਰਕਲ ਰੋਲ ਆ, ਦੀਪ ਖਹਿਰੇ ਹੋਣੀ, ਗੁਰਪ੍ਰੀਤ ਹੋਣੀ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਆਪਣੇ ਬਾਈ ਜੀ ਕੋਲ ਛੱਡ ਆਉਂਦੇ ਆਪਾਂ, ਗੁਰਪ੍ਰੀਤ ਭਾਜੀ ਕੋਲ। ਫਿਰ ਸਵੇਰੇ ਉਹਨਾਂ ਕੋਲ ਕੰਟੈਕਟ ਨੰਬਰ ਲਿੱਤਾ। ਮੈਂ ਸਵੇਰੇ ਤੁਹਾਨੂੰ ਫੋਟੋਆਂ ਅੱਜ ਪਾਈਆਂ ਇਹਦੀਆਂ ਵੀਡੀਓਆਂ, ਇਹਨੂੰ ਨਵਾਇਆ ਅਸੀਂ। ਅੱਛਾ, ਇਹਨੂੰ ਇੰਨੀ ਸਮਝ ਹੈਗੀ ਬਾਈ ਜੀ, ਆ ਵੀਡੀਓ ਤੇ ਦੇਖਿਓ ਤੁਸੀਂ, ਇਹਨੂੰ ਅਸੀਂ ਨਵਾਇਆ ਤੇ ਇਹਨੇ ਸ਼ਰਟ ਨੂੰ ਪੂਰਾ ਕਵਰ ਕਰਕੇ, ਮਤਲਬ ਪਜਾਮਾ ਇਹਦਾ ਗੰਦਾ ਵੀ ਨਾ ਹੋਵੇ, ਪਜਾਮਾ ਇਹਦਾ ਗੰਦਾ ਵੀ ਨਾ ਹੋਵੇ, ਇਹਨੇ ਐ ਸੋਹਣੇ ਤਰੀਕੇ ਨਾਲ ਵੀਡੀਓ 'ਚ ਪਾਇਆ ਪਜਾਮਾ। ਤੇ ਉਹ ਅੰਕਲ ਦੇ ਹੁਣ ਵੀ ਫੋਨ ਆ ਰਹੇ ਨੇ ਕਿ ਉਹਨਾਂ ਨੂੰ ਉੱਥੇ ਛੱਡ ਆਓ, ਅਸੀਂ ਬਹੁਤ ਮਤਲਬ ਕਰ ਰਹੇ ਹਾਂ। ਮੈਂ ਕਿਹਾ ਨਹੀਂ ਜੀ, ਅਸੀਂ ਛੱਡ ਆਉਂਦੇ ਹਾਂ, ਜੋ ਮਹਾਰਾਜ ਨੇ ਹੁਕਮ ਲੈਣਾ।
ਨਹੀਂ, ਇੱਕ ਸਾਲ ਤੋਂ ਫਿਰ ਸੌਂਦਾ ਕਿੱਥੇ ਸੀ? ਉੱਥੇ ਦੁਕਾਨਾਂ ਦੇ ਬਾਹਰ ਹੀ?
ਉੱਥੇ ਰੋਡ 'ਤੇ ਦੁਕਾਨਾਂ ਦੇ ਬਾਹਰ ਹੀ, ਉੱਥੇ ਜਿੰਨੇ ਰੇਹੜੀ ਵਾਲੇ ਆ, ਚਾਰ ਪੰਜ ਰੇਹੜੀ ਵਾਲੇ ਆ, ਉਹੀ ਇਹਨਾਂ ਨੂੰ ਖਵਾਉਂਦੇ ਸੀਗੇ।
ਕਿਉਂਕਿ ਖਾਣਾ ਖਾਣਾ ਵੀ ਇਹਦੇ ਲਈ ਤਾਂ ਮੁਸ਼ਕਿਲ ਹੈ।
ਨਹੀਂ, ਉਹ ਖਾਂਦਾ, ਖਾਣਾ ਖਾਂਦਾ। ਅੱਜ ਵੀ ਅਸੀਂ ਆਉਣ ਲੱਗਿਆ, ਅਸੀਂ ਰੋਟੀ ਖਾਧੀ, ਠੀਕ ਹੈ, ਅਸੀਂ ਨਾਲ ਖਵਾਈ ਆ, ਆਰਾਮ ਨਾਲ ਮਸਤੀ 'ਚ ਬਹਿ ਕੇ ਆਪ ਇਕੱਲਾ ਖਾਂਦਾ, ਖਾ ਲੈਂਦਾ, ਖਾਣਾ ਵੀ ਖਾ ਲੈਂਦਾ, ਪਾਣੀ ਵੀ ਪੀ ਲੈਂਦਾ, ਖਾਣਾ ਵੀ ਖਾ ਲੈਂਦਾ ਪ੍ਰੋਪਰ।
ਪਾਣੀ ਵੀ ਪੀ ਲੈਂਦਾ ਸਰ।
ਮਤਲਬ ਬਾਥਰੂਮ ਆਵੇ, ਸਾਈਡ 'ਤੇ ਜਾ ਕੇ ਇਹਨੇ ਇਹ ਨਹੀਂ ਦੇਖਣਾ ਚਲੋ ਕਿ ਇੱਥੇ ਹੀ ਬਾਥਰੂਮ ਹੈ, ਸਾਈਡ 'ਤੇ ਜਾ ਕੇ ਇਹਨੇ ਬਾਥਰੂਮ ਵੀ ਸਾਈਡ 'ਤੇ ਜਾ ਕੇ ਕਰੂਗਾ।
ਸਾਈਡ ਤੋਂ ਜਾ ਕੇ ਕਰੇਗਾ। ਹਾਂ, ਵਿੱਚ ਨਹੀਂ ਕਰਦਾ।
ਵਿੱਚ ਨਹੀਂ ਕਰੂਗਾ।
ਸਿਆਣਾ ਹੈ ਨਾ ਵੀ ਇਹ ਜਦੋਂ ਇਹ ਗੱਡੀ 'ਚ ਬੈਠਾ ਹੋਇਆ ਸੀਗਾ ਤੇ ਮੈਂ ਜਦੋਂ ਡਾਕੀ ਖੋਲੀ ਅੰਦਰ ਬਹਿਣ ਵਾਸਤੇ, ਤੇ ਫਟਾਫਟ ਇਹ
ਮੈਂ ਪਾਈਆਂ ਤੁਹਾਨੂੰ ਵੀਡੀਓ ਪਾਈਆਂ ਸਾਰੀਆਂ।
ਲੈਨੇ
ਆਪ ਹੀ ਉੱਠ ਕੇ ਸਾਈਡ ਤੇ ਹੋ ਗਿਆ ਵੀ ਵੀਰੇ ਨੇ ਬਹਿਣਾ, ਵੀ ਇਹਨੂੰ ਪਤਾ ਇੰਨੀ ਸਮਝ ਹੈ ਵੀ।
ਹਾਂ, ਇੰਨੀ ਸਮਝ ਆ।
ਹਾਂ।
ਨਹੀਂ ਵੀ ਜੀ, ਇਹਨੂੰ ਇਹ ਨਾ ਪ੍ਰੋਬਲਮ ਕੀ ਹੈ, ਮੈਂਟਲੀ ਨਹੀਂ ਹੈਗੀ, ਇਹ ਪਾਰਕਿੰਸਨਸ ਦੀ ਪ੍ਰੋਬਲਮ ਆ ਫਿਜ਼ੀਕਲੀ।
ਹੂੰ। ਜੀ।
ਇਹਦੇ ਪਰਿਵਾਰ ਚੋਂ ਆਈ ਹੋਈ ਹੈ ਪਿੱਛੋਂ, ਇਹਨੂੰ ਬਲੱਡ ਦੇ ਵਿੱਚ ਮਿਲੀ ਹੋਈ ਹੈ ਵਿਚਾਰ, ਇਹਦੇ Control 'ਚ ਨਹੀਂ ਬਾਡੀ ਇਹਦੀ।
ਜੀ।
ਪਰ ਜਿਵੇਂ ਜਿਵੇਂ ਏਜ ਵੱਧਦੀ ਜਾਂਦੀ ਹੈ, ਫਿਰ ਇਹ ਪਾਰਕਿੰਸਨ ਦੀ ਪ੍ਰੋਬਲਮ ਹੋਰ ਵੱਧਦੀ ਜਾਂਦੀ ਹੈ।
ਜੀ। ਹੂੰ।
ਮੰਨ ਲਓ ਸਾਡੇ ਕੋਲ ਇੱਕ ਭੈਣ ਆ ਵਿਚਾਰੀ, ਉਹਦੇ ਵੀ ਅਕੋਰਡਿੰਗ ਟੂ ਏਜ ਹੋਰ ਵੱਧਦੀ ਹੈ ਪ੍ਰੋਬਲਮ ਇਹ।
ਜੀ। ਹੂੰ। ਜੀ, ਅੱਛਾ।
ਤੇ ਚਲੋ waheguru ਮਿਹਰ ਕਰਨ, ਸੱਚੇ ਪਾਤਸ਼ਾਹ, ਠੀਕ ਹੋ ਜਾਵੇ ਬਾਈ, ਆਪਦੇ ਪਰਿਵਾਰ 'ਚ ਚਲਾ ਜਾਵੇ ਬਾਈ।
ਬਸ ਇਸੇ ਕਰਕੇ ਆਪਾਂ ਇੱਕ ਸਾਰੇ ਜਿਹੜੇ ਕਿਆ ਭਰਾ
ਅਸੀਂ ਉਮੀਦ ਤੁਹਾਡੇ ਕੋਲ ਲੈ ਕੇ ਆਏ ਵੀ ਚਲੋ ਇੱਥੇ
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ,
ਜਾ ਕੇ ਆਈਏ।
ਥੋੜ੍ਹਾ ਟਾਈਮ ਰਹੇਗਾ, ਕਿਉਂਕਿ ਇਹ ਪਰਿਵਾਰ ਬਾਰੇ ਸਾਨੂੰ ਨਹੀਂ।
waheguru ਮਿਹਰ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਫਰਿਸ਼ਤੇ ਕੋਈ ਅਸਮਾਨ ਤੋਂ ਉਤਰ ਕੇ ਨਹੀਂ ਆਉਂਦੇ। ਫਰਿਸ਼ਤੇ ਅਸੀਂ ਸਾਡੇ ਰੂਪ ਦੇ ਵਿੱਚ ਹੀ ਕਿਤੇ ਨਾ ਕਿਤੇ ਆਪਣੀ ਡਿਊਟੀ ਨਿਭਾਉਂਦੇ ਨੇ। ਅੱਜ ਇਹ ਵੀਰ ਇਸ ਵੀਰ ਲਈ ਫਰਿਸ਼ਤੇ ਬਣ ਕੇ ਆਏ। ਹਾਲਾਂਕਿ ਇਹਦੀ ਵੀਰ ਦੀ ਵੀਡੀਓ ਸਾਨੂੰ ਕਾਫੀ ਟਾਈਮ ਤੋਂ ਆ ਰਹੀ ਸੀ। ਸਾਡੇ ਕੋਲੇ ਜਿਵੇਂ ਸੰਗਤ ਨੂੰ ਪਤਾ, ਪਰਿਵਾਰ ਬਹੁਤ ਵੱਡਾ। ਜਿਵੇਂ ਜਿਵੇਂ ਜਿੰਨੀਆਂ ਕੁ ਸੇਵਾਵਾਂ ਮਹਾਰਾਜ ਸੱਚੇ ਪਾਤਸ਼ਾਹ ਲੈਂਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਕਰਨ ਦੀ। ਵੀਰੇ ਵਾਸਤੇ ਅਸੀਂ ਸੋਚਦੇ ਸੀ, ਪਰ ਸਾਡੇ ਕੋਲ ਲਿਸਟ ਦੇ ਵਿੱਚ ਇਹਦਾ ਨੰਬਰ ਪਾਇਆ ਸੀਗਾ ਵੀ ਚਲੋ ਹਜੇ ਵੀਰ ਆਪਣਾ ਦਿਨਚਰਿਆ ਚੱਲ ਰਹੀ ਹੈ। ਉਹ ਬਹੁਤ ਸਾਰੇ ਬੰਦੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ, ਜਿਵੇਂ ਅੱਜ ਵੀਰਾ ਚੱਕ ਕੇ ਲੈ ਕੇ ਆਏ ਆ ਡੀਐਮਸੀ ਹਸਪਤਾਲ ਦੇ ਬਾਹਰ, ਉਹਦੀ ਸਾਰੀ ਵਾਸ਼ਰੂਮ ਵਾਲੀ ਜਗ੍ਹਾ ਗਲ ਗਈ ਸੀ। ਇਦਾਂ ਦੇ ਕ੍ਰਿਟੀਕਲ ਕੇਸ ਜਿੱਥੇ ਸਮੱਸਿਆ ਦਾ ਸਮਾਧਾਨ ਹੋਣ ਦੇ ਕੋਈ ਅਸਾਰ ਨਹੀਂ, ਜ਼ਿੰਦਗੀ ਤੇ ਮੌਤ ਦੇ ਵਿੱਚ ਫਾਸਲਾ ਬਹੁਤ ਥੋੜਾ ਰਹਿ ਜਾਂਦਾ। ਪਰ ਅੱਜ ਇਹ ਵੀਰਾਂ ਨੇ ਆਪਣਾ ਫਰਜ਼ ਨਿਭਾਉਂਦਿਆਂ ਇੱਕ ਫਰਿਸ਼ਤੇ ਦੇ ਰੂਪ 'ਚ ਇਸ,
ਬੈਠ ਜਾਓ, ਬਹਿ ਜਾਓ, ਬਹਿਣਾ ਵਾ।
ਹਾਂ ਹਾਂ ਕੋਈ ਗੱਲ ਨਹੀਂ, ਹੇਮਰਾਜ ਨੂੰ ਇੱਥੇ ਲੈ ਕੇ ਆਂਦਾ। ਐਮਪੀ ਦਾ ਦੱਸਦਾ ਵੀਰ ਆਪਣੇ ਆਪ ਨੂੰ, ਪਰ ਖੜ ਵੀ ਨਹੀਂ ਪਾ ਰਿਹਾ, ਰੁਕ ਵੀ ਨਹੀਂ ਪਾ ਰਿਹਾ। ਪਾਰਕਿੰਸਨਸ ਦੀ ਪ੍ਰੋਬਲਮ ਆ, ਬਾਡੀ ਜਿਹਨੂੰ ਆਪਣੇ ਪੰਜਾਬੀ ਭਾਸ਼ਾ 'ਚ ਹਿੱਲੜਵਾ ਕਹਿ ਦਿੰਦੇ ਆਪਾਂ।
ਬਾਥਰੂਮ ਆਇਆ ਵਾ, ਬਾਥਰੂਮ ਆਇਆ ਹੈ, ਬਾਥਰੂਮ ਆਇਆ।
ਹੂੰ, ਆ ਜਾ, ਆ ਜਾ ਬਈ, ਆ ਜਾ, ਇੱਧਰ ਆ ਜਾ। ਹੁਣ ਬਾਥਰੂਮ ਆਇਆ, ਦੇਖੋ ਬਾਥਰੂਮ ਕਰਕੇ ਆਊਗਾ।
ਸਾਈਡ ਬਸ ਉਹ ਚੱਪਲ ਠੀਕ ਕਰਨੀ ਉਹਨੇ, ਯਾਨੀ ਕਿ ਪੈਰ ਦਾ Control ਇੰਨਾ ਵੀ ਹੈ ਨਹੀਂ, ਇੰਨਾ ਵੀ ਪ੍ਰੈਸ਼ਰ ਬਣਦਾ ਪੈਰ ਚੋਂ ਸਟੈਪ ਨਿਕਲ ਜਾਂਦਾ।
ਜਿਹੜਾ ਇੰਨਾ ਸਿਆਣਾ ਵੀ।
ਸੈਂਸ ਪੂਰੀ ਆ, ਸਮਝ ਪੂਰੀ ਆ ਆਪਦੀ, ਪਰ ਆਪਣਾ ਸਰੀਰ ਹੀ ਆਪਣੇ Control 'ਚ ਨਹੀਂ ਹੈਗਾ। ਦੇਖੋ ਕਿੱਦਾਂ ਦੀ ਇੱਕ ਬਿਮਾਰੀ ਆ। ਤਾਂ ਹੀ ਤਾਂ ਭੈਣ ਤੇ ਭਰਾਵੋ ਬੇਨਤੀਆਂ ਕਰੀਦੀਆਂ ਵੀ ਜਿਹੜਾ ਸਾਨੂੰ ਆ ਮਹਾਰਾਜ ਨੇ ਸਰੀਰ ਦਿੱਤਾ ਨਾ, ਬਹੁਤ ਭਾਗਾਂ ਵਾਲੇ ਆ ਆਪਾਂ, ਜਿਹਨਾਂ ਨੂੰ ਹੱਥ ਪੈਰ ਸਾਰਾ ਕੁਝ ਆਪਾਂ ਨੂੰ ਸਲਾਮਤ ਦਿੱਤੀ ਹੈ ਬਾਡੀ। ਸ਼ੁਕਰਾਨਾ ਵੀ ਕਰੀਏ ਤੇ ਕਿਸੇ ਦੇ ਕੰਮ ਵੀ ਆ ਜਾਈਏ ਥੋੜਾ ਬਹੁਤਾ।
ਤੇ ਹੇਮਰਾਜ ਵੀ ਕੋਈ ਮਾੜਾ ਨਹੀਂ ਸੀ, ਇਹ ਵੀ ਚੰਗਾ ਕੋਈ ਮਜ਼ਦੂਰੀ ਕਰਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਸੀ, ਪਰ ਇਹਨੂੰ ਇਸ ਤਰ੍ਹਾਂ ਦੀ ਸਮੱਸਿਆ ਆ ਗਈ ਵੀ ਆਪਣਾ ਆਪ ਸੰਭਾਲਣਾ ਵੀ ਮੁਸ਼ਕਿਲ ਆ, ਪਰ ਫਿਰ ਵੀ ਉਹ ਕੋਸ਼ਿਸ਼ ਕਰ ਰਿਹਾ। ਕਈ ਵਾਰ ਇਦਾਂ ਦੇ ਕੇਸ 'ਚ ਆਪਣੇ ਵੀ ਮੁੱਖ ਮੋੜ ਜਾਂਦੇ ਆ। ਹੋ ਸਕਦਾ ਹੇਮਰਾਜ ਨਾਲ ਵੀ ਸਭ ਇਦਾਂ ਹੀ ਹੋਇਆ ਹੋਵੇ। ਅੱਜ ਜੇ ਸਭ ਤੋਂ ਵੱਡੀ ਕੋਈ ਸਮੱਸਿਆ ਚੱਲ ਰਹੀ ਆ ਤਾਂ ਇਹੀ ਆ, ਆਪਣਿਆਂ ਦਾ ਆਪਣਿਆਂ ਤੋਂ ਦੂਰ ਹੋਣਾ। ਪਰ ਉੱਥੇ ਕੁਝ ਐਸੇ ਲੋਕ ਵੀ ਆ ਜਿਹੜੇ ਸੱਤ ਬਗਾਨੇ ਵੀ ਆਪਣੇ ਬਣ ਜਾਂਦੇ ਆ। ਜਿਵੇਂ ਹੇਮਰਾਜ ਨੂੰ ਉੱਥੇ ਰੇਹੜੀਆਂ ਵਾਲੇ ਵੀਰ ਬਾਈ ਹੁਣੀ ਦੱਸਦੇ ਇੱਕ ਸਾਲ ਤੋਂ ਰੋਟੀ ਦੇ ਰਹੇ ਸੀ। ਇੱਕ ਸਾਲ ਤੋਂ ਇਹਨੂੰ ਉਹ ਬਜ਼ੁਰਗ ਅੰਕਲ ਜਿਨ੍ਹਾਂ ਨੇ ਅੱਜ ਵੀਰ ਹੁਣਾਂ ਨਾਲ ਗੱਲ ਕਰੀ ਵੀ
ਉਹ ਸਵੇਰੇ ਸ਼ਾਮ ਰੋਜ਼ ਇਹਨਾਂ ਨੂੰ ਲੰਗਰ ਪਾਣੀ ਘਰੋਂ ਦੇ ਕੇ ਜਾਂਦੇ ਰਹੇ ਨੇ ਅਤੇ ਪਲੱਸ ਉੱਤੇ ਰੇਹੜੀਆਂ ਵਾਲੇ ਖਵਾਉਂਦੇ ਰਹੇ ਨੇ।
ਹੂੰ
ਦੁਪਹਿਰੇ ਉਹ ਖਵਾ ਦਿੰਦੇ, ਜਿੱਦਾਂ ਸਵੇਰੇ ਅੰਕਲ ਆਉਂਦੇ ਆਪਣੀ ਪੋਤੀ ਨੂੰ ਛੱਡਣ ਵਾਸਤੇ, ਉਹਨੂੰ ਖਵਾਉਂਦੇ ਨੇ ਆ ਕੇ, ਸ਼ਾਮੀ ਵੀ ਆ ਕੇ ਇਹਨੂੰ ਖਵਾ ਕੇ ਜਾਂਦੇ ਨੇ ਸਪੈਸ਼ਲ।
ਹੂੰ
ਉਹਨਾਂ ਨੇ ਆ ਕੇ ਬੇਨਤੀ ਕੀਤੀ, ਅਸੀਂ ਤਾਂ ਕਿਹਾ ਚਲੋ ਬੱਚੇ ਆ ਤੁਹਾਡੇ ਜੀ, ਕੋਈ ਗੱਲ ਨਹੀਂ, ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਬਾਈ ਜੀ ਉਹਨਾਂ ਕੋਲ ਚੱਲ ਜਾਣਾ।
ਆਪ ਨਹੀਂ ਇਹਨੇ ਮੰਗਣਾ ਕਿਸੇ ਕੋਲੋਂ, ਮੰਗ ਕੇ ਨਹੀਂ ਖਾਣਾ ਕਿਸੇ ਤੋਂ, ਨਾ ਪੈਸਾ ਨਾ ਚੀਜ਼ ਮੰਗੀ ਆ।
ਆਪ ਇਹਨੇ ਕਿਸੇ ਕੋਲ ਇੱਕ ਰੁਪਈਆ ਨਹੀਂ ਮੰਗਣਾ, ਇਹਨੂੰ ਕਿਸੇ ਨੇ ਜੋ ਖਵਾ ਜਾਣਾ ਇਹਨੇ ਖਾ ਲੈਣਾ, ਜਿੱਥੇ ਬੈਠਾ ਬੈਠਾ ਰਹਿਣਾ।
ਹੂੰ ਜਿੱਥੇ ਬੈਠਾ ਤੇ ਬੈਠਾ ਰਹਿਣਾ, ਜਿੱਥੇ ਲੇਟਾ ਲੇਟਾ ਰਹਿਣਾ।
ਹੂੰ
ਨਹੀਂ ਤਾਂ ਕੋਈ ਇੱਦਾਂ ਦੇ ਹੁੰਦੇ ਨੇ, ਕੋਈ ਨਸ਼ੇ ਪੱਤੇ 'ਚ ਵੜ ਜਾਂਦੇ ਨੇ ਜਾਂ ਹੈ ਨਾ, ਇਹ ਤਾਂ ਉਹ ਚੀਜ਼ ਹੈ ਹੀ ਸੁੱਧ ਬੁੱਧੀ ਹੈ ਨਹੀਂ, ਇਹਨੂੰ ਪਤਾ ਹੀ ਨਹੀਂ।
ਬਸ ਕਰਿਓ ਅਰਦਾਸ ਹੇਮਰਾਜ ਵਾਸਤੇ। ਤੇ ਜੇ ਕਿਸੇ ਨੇ ਇਹ ਵੀਰ ਦੀ ਗੱਲ ਸਮਝੀ ਹੈ, ਕੋਈ ਐਡਰੈਸ ਸਮਝ ਆਇਆ ਕਿਸੇ ਨੂੰ, ਤਾਂ ਉਹ ਵੀ ਜ਼ਰੂਰ ਸਾਡੇ ਨਾਲ ਜਾਣਕਾਰੀ ਸਾਂਝੀ ਕਰਿਓ। ਐਮਪੀ ਦਾ ਦੱਸਦਾ ਇਹ ਵੀਰ ਆਪਣੇ ਆਪ ਨੂੰ। ਇੱਕ ਵਾਰੀ ਮੈਂ ਫੇਰ ਕੋਸ਼ਿਸ਼ ਕਰਦਾ। ਹੇਮਰਾਜ बेटा, एमपी से हो?
हम्म। और कहाँ एकदम
जिला कौन सा है? दम जिला है। और गांव
कुलगा कुलगा
है? कुलगा गांव है, ठीक है। तुम्हारे पिताजी का नाम क्या है?
बल्ली हल्ली हल्ली।
हैं? हरलीम।
हम्म।
पूरा नाम क्या है, पूरा नाम
निजाम
है?
चंद्रहान कहो चंद्रहान के और
दादा का नाम क्या है, दादा का? है?
और के बटुम कटो कहा जाए चंद चंद्रहान किया है।
है?
और माँ का नाम?
तो भाई।
कट्टो भाई।
हम्म।
भाई है कोई भाई?
हम्म।
बड़ा भाई?
फुगा फुगा का।
छोटा भाई है?
हाँ, फुगा।
गांव के प्रधान का नाम क्या है?
है।
सरपंच का, प्रधान का?
मन्नी लाल। मन्नी।
ਮੁੰਨੀ ਲਾਲ।
हाँ।
ਨਹੀਂ, ਹੁਣ ਤਾਂ ਕਾਫੀ ਗੱਲਾਂ ਦੱਸ ਰਿਹਾ ਵੀਰ ਹਨਾ। ਜੇ ਕੋਈ ਪਹਿਚਾਣ ਰਿਹਾ ਵਾ ਤਾਂ ਪਲੀਜ਼ ਸੰਪਰਕ ਕਰਿਓ ਸਾਡੇ ਨਾਲ, ਸਾਨੂੰ ਵੀ ਗਾਈਡ ਕਰਿਓ ਜੇ ਕਿਸੇ ਨੂੰ ਪਤਾ ਲੱਗ ਰਿਹਾ ਵੀ ਇਹ ਜ਼ਿਲ੍ਹਾ। ਅਸੀਂ ਵੀ ਕੋਸ਼ਿਸ਼ ਕਰਾਂਗੇ ਸਰਚ ਕਰਕੇ ਗੂਗਲ ਤੇ, ਸੋਸ਼ਲ ਮੀਡੀਆ ਰਾਹੀਂ ਘਰ ਲੱਭਣ ਦੀ। ਤੁਸੀਂ ਵੀ ਕਰਿਓ ਉਪਰਾਲਾ। ਬਾਕੀ ਸਾਡੇ ਵੀਰ ਹੈਗੇ ਨੇ ਕੁਝ ਜਿਹੜੇ ਸਾਡੀਆਂ ਵੀਡੀਓ ਦੇਖ ਕੇ ਐਡਰੈਸ ਤੁਰੰਤ ਲੱਭਣਾ ਸ਼ੁਰੂ ਕਰ ਦਿੰਦੇ ਨੇ। ਸਾਡੇ ਕੁਝ ਟੀਮ ਦੇ ਮੈਂਬਰ ਨੇ, ਵਿਕਾਸ ਗੋਗੀਆ ਜੀ, ਕਈ ਮੈਂਬਰਾਂ ਨੂੰ ਹੁਣ ਤੱਕ ਘਰਾਂ ਤੱਕ ਪਹੁੰਚਾਉਣ 'ਚ ਕੋਸ਼ਿਸ਼ ਕਰ ਚੁੱਕੇ ਐਡਰੈਸ ਲੱਭ ਲੱਭ ਕੇ ਉਹਨਾਂ ਦੇ। ਤੇ ਅੱਜ ਇਸ ਵੀਰ ਵਾਸਤੇ ਵੀ ਕੋਈ ਸਹਾਈ ਹੋਵੇ ਇਹਦੇ ਪਰਿਵਾਰ ਨਾਲ, ਇਹਦੇ ਪਰਿਵਾਰ ਤੱਕ ਪਹੁੰਚ ਕਰਨ ਵਿੱਚ। ਜਿਹੜਾ ਉਪਰਾਲਾ ਇਹਨਾਂ ਵੀਰਾਂ ਨੇ ਕੀਤਾ, ਉਹ ਉਪਰਾਲਾ ਤਾਂ ਹੀ ਸਫਲ ਆ ਜੇ ਆਪਾਂ ਇਸ ਵਕਤ ਦੇ ਮਾਰੇ ਹੋਏ ਵੀਰ ਦੀ, ਕਿਉਂਕਿ ਵਕਤ ਦੀ ਮਾਰ ਆ, ਵਕਤ ਦੇ ਨਾਲ ਇਹ ਬਿਮਾਰੀ ਲੱਗੀ, ਬਿਮਾਰੀ ਤੋਂ ਅੱਜ ਇਹ ਪੀੜਤ ਆ ਵੀਰ, ਪਰ ਆਪਣਿਆਂ ਤੋਂ ਵੀ ਕੋਹਾਂ ਦੂਰ ਬੈਠਾ। ਬਸ ਅਰਦਾਸ ਕਰਿਓ ਵੀਰ ਆਪਣਿਆਂ ਨੂੰ ਵੀ ਮਿਲੇ, ਅਸੀਂ ਇੱਥੇ ਦੇ ਆਪਣੇ ਵੀ ਬਣ ਸਕੀਏ। Waheguru ਜੀ ਕਾ ਖਾਲਸਾ, waheguru ਜੀ।